ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਜਿੰਨੇ ਵੀ ਨਵੇਂ ਵੀਰ ਆ, ਪਹਿਲਾਂ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਆਪਾਂ ਤੁਹਾਡੇ ਲਈ ਪਹਿਲਣ ਝੋਟੀ ਲੈ ਕੇ ਆਏ ਹਾਂ, ਬਹੁਤ ਚੰਗੀ ਝੋਟੀ ਹੈ ਇਹ, ਪਿੰਡ ਫੂਲ, ਜ਼ਿਲ੍ਹਾ ਬਠਿੰਡਾ। ਤੇ ਦੇਖ ਸਕਦੇ ਹੋ ਝੋਟੀ, ਤੋਰ ਕੇ ਵੀ ਦਿਖਾਵਾਂਗੇ ਤੇ ਰੇਟ ਦੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ।
ਮੋਦੀ ਦੀ ਝੋਟੀ ਹੈ, ਮੋਦੀ।
ਬਾਕੀ ਆਪਾਂ ਬਾਈ ਤੋਂ ਪੁੱਛਾਂਗੇ ਡਿਟੇਲ ਝੋਟੀ ਦੀ, ਤੋਰ ਕੇ ਵੀ ਦਿਖਾਉਣੇ ਆਪਾਂ। ਦੇਖ ਸਕਦੇ ਹੋ ਦੋਸਤੋ। ਚੱਲ ਉੱਤਾ।
ਬਹੁਤ ਸਟਾਪ ਝੋਟੀ ਦਾ।
ਕਿਹੜੇ ਸੀਮਨ ਦੀ ਹੈ ਜੀ ਇਹ?
ਮੋਦੀ, ਮੋਦੀ ਦੀ।
ਮੋਦੀ ਦੀ, ਮੋਦੀ ਦੀ।
ਮੋਦੀ ਦੀ ਝੋਟੀ ਕੱਟੀ।
ਮੋਦੀ ਦੀ ਝੋਟੀ ਹੈ ਇਹ ਸੀਮਨ ਦੀ। ਤੇ ਹੁਣ ਕਿਹੜਾ ਸੀਮਨ ਭਰਾਇਆ ਵਾ ਜੀ ਇਹਦੇ?
ਹੁਣ ਜਾ ਕੇ ਟੀਕਾ ਵਧੀਆ ਭਰਾਇਆ ਪਿਆ, ਹਰਿਆਣੇ ਦਾ ਭਰਾਇਆ ਪਿਆ।
ਅੱਛਾ, ਹਰਿਆਣੇ ਦਾ ਭਰਾਇਆ ਵਾ, ਹਰਿਆਣੇ ਦਾ ਟੀਕਾ ਭਰਾਇਆ ਜੀ, ਬਹੁਤ ਵਧੀਆ ਟੀਕਾ ਭਰਾਇਆ ਬਾਈ ਕਹਿੰਦਾ। ਤੇ ਹਜੇ ਦਿਨ ਕੱਢੂਗੀ ਝੋਟੀ।
ਦੁੱਧ ਨੂੰ 13 ਲੀਟਰ।
ਤੇ 13-14 ਲੀਟਰ ਬਾਈ ਕਹਿੰਦਾ ਦੁੱਧ ਕੱਢ ਦੂਗੀ। ਤੇ ਕਿੰਨੇ ਕੁ ਦਿਨ ਰਹਿੰਦੇ ਆ ਬਾਈ ਇਹਦੇ ਸੂਣ ਚੋਂ?
ਦਿਨ ਦੇ 6 ਤਰੀਕ ਨੂੰ ਪੂਰੇ ਹੋ ਗਏ।
6 ਤਰੀਕ ਨੂੰ ਪੂਰੇ ਹੋ ਗਏ ਦਿਨ ਹੈ?
ਹਾਂ।
ਠੀਕ ਆ, ਬਾਕੀ 5-4 ਦਿਨ ਪਸ਼ੂ ਉੱਤੇ ਵੀ ਲੈ ਜਾਂਦਾ ਹੈਗਾ।
ਹਾਂ ਹਾਂ।
ਤੇ ਦੇਖ ਸਕਦੇ ਹੋ ਦੋਸਤੋ, ਬਹੁਤ ਵਧੀਆ ਝੋਟੀ ਹੈਗੀ। ਜੇ ਕਿਸੇ ਵੀਰ ਨੇ ਖਰੀਦਣੀ ਹੋਵੇ, ਬਾਈ ਦਾ ਨੰਬਰ ਸੰਪਰਕ ਉੱਤਰ ਚੱਲੀ ਜਾਂਦਾ ਗਾ। ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ ਜੀ, ਵੀਡੀਓ ਦੇ ਵਿੱਚ ਹੀ ਰੇਟ ਤੁਹਾਨੂੰ ਦੱਸ ਦਿੰਦੇ ਹਾਂ। ਕਿੰਨਾ ਰੇਟ ਕਰਦੇ ਹਾਂ ਜੀ ਆਪਾਂ ਇਹਦਾ ਝੋਟੀ ਦਾ?
175 ਹੈ ਜੀ।
175 ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।
ਉਹ ਜ਼ਰੂਰ ਹੋਊਗਾ।
ਠੀਕ ਹੈ ਜੀ, ਬਾਕੀ ਮੌਕੇ ਤੇ ਬਾਈ ਕਹਿੰਦਾ ਮਾਣ ਤਾਣ ਕਰ ਦਿਆਂਗੇ। ਬਹੁਤ ਚੰਗੀ ਝੋਟੀ ਆ।
ਉਹ ਮਾਂ ਥੱਲੇ ਹੈਗਾ 19 ਲੀਟਰ ਦੁੱਧ ਦੀ ਮਾਂ ਥੱਲੇ।
ਮਾਂ ਦਾ ਰਿਕਾਰਡ 19 ਲੀਟਰ ਆ ਜੀ, ਕਹਿੰਦੇ ਮਾਂ ਥੱਲੇ 19 ਲੀਟਰ ਦੁੱਧ ਸੀਗਾ। ਤੇ ਬਾਕੀ ਝੋਟੀ ਵੀ ਦੇਖ ਸਕਦੇ ਹੋ, ਨਾ ਵਾਲਾ 13-14 ਲੀਟਰ ਦਾ ਆਰਾਮਦਾਰੀ ਨਾਲ ਕੱਢੂਗੀ। ਤੇ ਨੰਬਰ ਬੋਲੋ ਜੀ ਆਪਣਾ।
ਆਪਣਾ ਨੰਬਰ ਹੈ 83 276 26088।
ਹਾਂਜੀ। ਹਾਂਜੀ। 26088, ਦੁਬਾਰੇ ਬੋਲ ਦਿਓ ਇੱਕ ਵਾਰੀ।
84 276 26088।
ਹਾਂਜੀ। ਹਾਂਜੀ। 26088, ਠੀਕ ਹੈ ਜੀ। ਤੇ ਇਹ ਜੀ ਪਿੰਡ ਫੂਲ, ਜ਼ਿਲ੍ਹਾ ਬਠਿੰਡਾ, ਢਿੰਗੜ ਵਾਲੀ ਸੜਕ ਆ ਜਿਹੜੀ, ਉੱਥੇ ਖਾਲਸਾ ਸਕੂਲ ਆਉਂਦਾ, ਉਹਦੇ ਸਾਹਮਣੇ ਪਈ ਆ। ਤੇ ਸਾਹਮਣੇ ਪਹਿਲੀ ਕੋਠੀ ਬਾਈ ਦੀ ਆਉਂਦੀ ਹੈਗੀ ਤੇ ਇੱਥੇ ਝੋਟੀ ਖੜੀ ਹੈ, ਬੇਫਿਕਰ ਹੋ ਕੇ ਖਰੀਦ ਸਕਦੇ ਹੋ। ਤੇ ਕਿਸੇ ਵੀਰ ਨੇ ਖਰੀਦਣੀ ਹੋਵੇ, ਨੰਬਰ ਵੀਡੀਓ ਤੇ ਚੱਲ ਰਿਹਾ। ਜੇ ਕਿਸੇ ਵੀਰ ਨੇ ਵੀਡੀਓ ਕਰਾਉਣੀ ਹੋਵੇ, ਆਪਣਾ ਨੰਬਰ ਵੀ ਵੀਡੀਓ ਦੇ ਉੱਤੇ ਚੱਲੀ ਜਾਂਦਾ, 9781016345। ਤੇ ਕਿਸੇ ਵੀਰ ਨੇ ਵੀਡੀਓ ਕਰਾਉਣੀ ਹੋਵੇ, ਆਪਣੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।